ਆ। ਜਿਹੜੇ ਪਹਾੜਾਂ 'ਚ ਚੜ੍ਹਨਗੇ, ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਚਣਗੇ। ਪਹਾੜਾਂ ਦੇ ਵਿੱਚ ਜਿੰਨੇ ਲੋਕ ਬੈਠੇ ਨੇ, ਉਹ ਮਹਾਰਾਜ ਕਹਿੰਦੇ ਫਿਰ ਬਚਣਗੇ। ਇੱਕ ਸੰਤਾਂ ਨੇ ਪੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁੱਖ ਵਾਕ ਹੁਕਮਨਾਮਾ ਲਿਖਿਆ ਸੌ ਸਾਖੀ ਦੇ ਵਿੱਚ। ਉਹਨਾਂ ਨੇ ਇਹ ਵਾਰਤਾ ਲਿਖੀ ਇਹਦੇ ਵਿੱਚ। ਉਹਨਾਂ ਨੇ ਦੇਖਿਆ ਵੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਮੁਖਵਾਕ ਹੁਕਮਨਾਮਾ ਪਾਤਸ਼ਾਹੀ ਦਸਵੀਂ। ਇਹ ਵਾਰਤਾ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦੇ ਦੱਸਣ ਤੋਂ ਲਿਖ ਰਹੇ ਹਾਂ, ਜੋ ਕਿ ਤਪ ਸੱਤਾਂ ਰਿਸ਼ੀਆਂ ਦਾ ਮੇਲ ਕੇ ਸਹਾਇਤਾ ਅਨੁਸਾਰ ਜਿਨ੍ਹਾਂ ਪਾਸ ਪੱਤਰ ਇਹ ਆ ਰਿਹਾ, ਉਹਨਾਂ ਉੱਤੇ ਉਸ ਤਪ ਦੀ ਸਹਾਇਤਾ ਅਨੁਸਾਰ ਕੋਈ ਵੀ ਤਾਕਤ ਉਸ ਤੇ ਅਸਰ ਨਹੀਂ ਕਰੇਗੀ। ਔਰ ਇਸ ਸਾਖੀ ਦੇ ਅਨੁਸਾਰ ਵੀ ਉਹ ਪੱਤਰ ਜਿਹੜਾ ਪੜ੍ਹੇਗਾ, ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਤਾਕਤ ਅਸਰ ਨਹੀਂ ਕਰੇਗੀ। ਐਟਮ, ਗੋਲੀ, ਬਰੂਦ, ਸਿੱਕਾ, ਰਾਜਨੀਤੀ ਦੀ ਸਭ ਤਾਕਤਾਂ ਇਸ ਅਨੁਸਾਰ ਫੇਲ ਹੋ ਜਾਣਗੀਆਂ। ਇਹ ਪੱਤਰ ਨੂੰ ਪੜ੍ਹਨਾ ਚਾਹੀਦਾ ਭਾਈ, ਨਾ ਉਹਦੇ ਐਟਮ ਬੰਬ ਅਸਰ ਕਰੇਗਾ, ਨਾ ਗੋਲੀ ਬਰੂਦ, ਨਾ ਕੁਝ ਹੋਰ। ਇਹਦੇ ਵਿੱਚ ਲਿਖਿਆ ਵੀ ਇਹ ਉਹਨਾਂ ਪੁਰਸ਼ਾਂ ਤੇ ਅਸਰ ਹੋਏਗਾ ਜਿਹੜੇ ਪੁਰਸ਼ ਇਸ ਨੂੰ ਸੱਚ ਸਮਝਣਗੇ। ਥੋੜ੍ਹੇ ਦਿਨਾਂ ਤੋਂ ਹੀ ਬਾਅਦ ਦੁਨੀਆ ਵਿੱਚ ਅੰਧ ਘੋਰ ਹੋ ਜਾਣਾ। ਇਹਦੀ ਦੁਨੀਆ ਦੇ ਉੱਤੇ ਅੰਧ ਘੋਰ ਹੋਣ ਦੇ ਆਸਾਰ ਪੂਰੇ ਬਣੇ ਹੋਏ ਨੇ। ਹੁਣ ਕਿਸੇ ਨੂੰ ਵੀ ਇਹ ਨਹੀਂ ਸੁੱਝੇਗਾ ਕਿ ਕਿੱਧਰ ਨੂੰ ਜਾਣਾ ਹੈ। ਇਸ ਪੱਤਰ ਨੂੰ ਪੜ੍ਹ ਲਵੇਗਾ, ਉਸ ਦਾ ਪਾਸ ਕਲਗੀਧਰ ਪਿਤਾ ਵੱਲੋਂ ਰੱਬੀ ਤਾਕਤ ਪ੍ਰਗਟ ਹੋ ਜਾਏਗੀ। ਉਸ ਦੀ ਆਤਮਾ ਵਿੱਚੋਂ ਇਸ ਪੱਤਰ ਦੀ ਯਾਦ ਪੜ੍ਹੀ ਹੋਈ ਬ੍ਰਹਮ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੋ ਗਈ। ਜਿਹੜਾ ਪੱਤਰ ਪੜ੍ਹੂਗਾ, ਉਹਨੂੰ ਆਵਾਜ਼ ਆਊਗੀ ਇੱਕ।